ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਅਪੀਲ, ਅੱਜ ਮੇਰੀ ਬੇਨਤੀ ਡੇਰਾ ਖਰਕਾਂ ਧੰਨ ਪੂਰਨ ਬ੍ਰਹਮ ਜੀ ਮਹਾਰਾਜ ਨੂੰ। ਮੇਰੇ ਪਿੰਡ ਦੇ ਵਿੱਚ ਵੀ ਕਈ ਉਹਨਾਂ ਦੇ ਸਮਰਥਕ ਨੇ ਔਰ ਜਿਹੜੇ ਲੋਕ ਮੈਨੂੰ ਸਪੋਰਟ ਕਰਦੇ ਪਏ ਨੇ, ਉਹ ਵੀ ਉਹਨਾਂ ਦੇ ਡੇਰੇ ਦੇ ਵਿੱਚ ਜਾ ਕੇ ਨਤਮਸਤਕ ਹੁੰਦੇ ਨੇ ਔਰ ਇੱਥੋਂ ਤੱਕ ਕਿ ਖੁਦ ਮੇਰੀ ਫੈਮਿਲੀ ਵੀ, ਮੇਰੇ ਮੰਮੀ ਵੀ ਉੱਥੇ ਜਾ ਕੇ ਨਤਮਸਤਕ ਹੁੰਦੇ ਨੇ। ਤੇ ਮੈਂ ਅੱਜ ਉਹਨਾਂ ਨੂੰ ਅਪੀਲ ਕਰਦਾ ਕਿ ਇਲੈਕਸ਼ਨਾਂ ਦੇ ਟਾਈਮ ਦੇ ਵਿੱਚ ਸਾਡੇ ਪਿੰਡ ਦਾ ਕੁਛ ਮਾਹੌਲ ਖਰਾਬ ਚੱਲਦਾ ਪਿਆ। ਕੁਛ ਸ਼ਰਾਰਤੀ ਅਨਸਰ ਸੀ ਜਿਨ੍ਹਾਂ ਨੇ ਬੈਲਟ ਬਾਕਸ ਦੇ ਅੰਦਰ ਐਸਿਡ ਤੱਕ ਸੁੱਟਤਾ ਔਰ ਉੱਥੇ ਲਾਠੀ ਚਾਰਜ ਹੋਈ, ਗੋਲੀਬਾਰੀ ਹੋਈ ਔਰ ਪੁਲਿਸ ਦਾ ਮੁਕਾਬਲਾ ਪਿੰਡ ਨਾਲ ਹੋਇਆ। ਚਲੋ ਕ੍ਰੋਸ ਪਰਚੇ ਤੱਕ ਹੋ ਗਏ। ਉਸ ਪਰਚੇ ਦੇ ਵਿੱਚ ਪੁਲਿਸ ਡੇਢ ਸੌ ਬੰਦਿਆਂ ਨੂੰ, ਅਣਪਛਾਤਿਆਂ ਨੂੰ ਦਰਜ ਕਰੀ ਬੈਠੀ ਆ ਔਰ ਪਿੰਡ ਦੇ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ ਹੋਇਆ ਆ ਔਰ ਪਿੰਡ ਦੇ ਵਿੱਚ ਪੁਲਿਸ ਆਉਂਦੀ ਆ ਔਰ ਲੋਕ ਡਰ ਦੇ ਮਾਰੇ ਭੱਜਦੇ ਨੇ। ਪਰ ਕੁਛ ਬਾਬਾ ਜੀ ਨੂੰ ਅਪੀਲ ਕਰਦਾ ਮੈਂ, ਬਾਬਾ ਜੀਤਾ ਜੀ ਨੂੰ, ਮੇਰੀ ਔਕਾਤ ਨਹੀਂ ਆ ਉਹਨਾਂ ਦੇ ਸਾਹਮਣੇ ਸਪੀਚ ਦੇਣ ਦੀ ਜਾਂ ਉਹਨਾਂ ਨੂੰ ਗਿਆਨ ਦੇਣ ਦੀ, ਉਹ ਬਹੁਤ ਵੱਡੇ ਗਿਆਨੀ ਨੇ, ਮੈਂ ਉਹਨਾਂ ਅੱਗੇ ਕੁਛ ਵੀ ਨਹੀਂ। ਚਲੋ ਉਹਨਾਂ ਦੇ ਦਰ ਦਾ ਅਸੀਂ ਇੱਕ ਤਿਨਕਾ ਲਾ ਲਓ। ਤੋ ਅੱਜ ਮੈਂ ਮਜਬੂਰੀ ਦੇ ਵਿੱਚ ਉਹਨਾਂ ਨੂੰ ਅਪੀਲ ਕਰਦਾ ਪਿਆ, ਹੱਥ ਜੋੜ ਕੇ ਅਰਦਾਸ ਕਰਦਾ ਉਹਨਾਂ ਅੱਗੇ ਕਿ ਉਹਨਾਂ ਦਾ ਕਾਫਲਾ ਜਦੋਂ ਲੰਘਦਾ ਆ ਸਾਡੇ ਪਿੰਡ ਦੇ ਵਿੱਚੋਂ, ਚਾਰ ਪੰਜ ਗੱਡੀਆਂ ਹੁੰਦੀਆਂ ਨੇ ਔਰ ਅੱਗੇ ਇੱਕ ਪੁਲਿਸ ਟਾਈਪ ਦੀ ਗੱਡੀ ਬਣਾਈ ਹੋਈ ਆ ਉਹਨਾਂ ਨੇ ਔਰ ਹੂਟਰ ਮਾਰ ਕੇ ਲੰਘਦੀ ਆ। ਔਰ ਜਦੋਂ ਹੂਟਰ ਵੱਜਦਾ ਆ, ਅੱਜ ਸਵੇਰੇ ਵੀ ਜਦੋਂ ਉਹਨਾਂ ਦੀ ਪੁਲਿਸ ਦੀ ਗੱਡੀ ਅੱਗੇ, ਸ਼ਾਇਦ ਪੁਲਿਸ ਦੀ ਸੀ, ਸ਼ਾਇਦ ਪੁਲਿਸ ਦੀ ਨਹੀਂ ਸੀ, ਉਹਨਾਂ ਦੀ ਆਪਣੀ ਪਰਸਨਲ ਗੱਡੀ ਸੀ ਜਿਨ੍ਹਾਂ ਨੂੰ ਉਹਨਾਂ ਨੇ ਮੋਡੀਫਾਈ ਕਰਕੇ ਇੱਕ ਪੁਲਿਸ ਦੀ ਗੱਡੀ ਦਾ ਰੂਪ ਦੇ ਰੱਖਿਆ ਆ। ਤੇ ਉਹਨਾਂ ਨੇ ਜਦੋਂ ਹੂਟਰ ਵਜਾਇਆ ਔਰ ਲੋਕ ਕਈ ਆਪਣੇ ਘਰਾਂ ਦੇ ਵਿੱਚ ਸੀ, ਉਹ ਡਰ ਦੇ ਮਾਰੇ ਭੱਜੇ ਨੇ, ਕਈਆਂ ਨੇ ਛਾਲਾਂ ਮਾਰੀਆਂ ਕਿ ਪੁਲਿਸ ਦਾ ਖੌਫ ਇੰਨਾ ਕੁ ਬਣਿਆ ਹੋਇਆ ਕਿਉਂਕਿ ਮੌਕੇ ਦਾ ਐਮ ਐਲ ਏ ਆ, ਉਹ ਪੁਲਿਸ ਤੋਂ ਗੇੜੇ ਮਰਵਾਉਂਦਾ ਔਰ ਨਜਾਇਜ਼ ਬੱਚਿਆਂ ਨੂੰ ਚੁਕਾ ਕੇ ਉਹਨਾਂ ਦੇ ਉੱਪਰ ਪਰਚੇ ਔਰ ਤਸੀਹੇ ਦਿੰਦਾ ਹੈ ਉਹਨਾਂ ਨੂੰ। ਔਰ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਪਿੰਡ ਦੇ ਵਿੱਚੋਂ ਅੱਗੇ ਵੀ ਤੁਸੀਂ ਲੰਘਦੇ ਸੀ ਔਰ ਤੁਸੀਂ ਹੂਟਰ ਮਾਰਦੇ ਸੀ, ਸਾਨੂੰ ਤੁਹਾਡੇ ਹੂਟਰ ਦੇ ਨਾਲ ਕੋਈ ਤਕਲੀਫ ਨਹੀਂ, ਦਿਨ ਰਾਤ ਮਾਰੋ, ਪਰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿੰਨੀ ਚਿਰ ਸਾਡੇ ਪਿੰਡ ਦਾ ਮਾਹੌਲ ਖਰਾਬ ਆ, ਸਾਡੀ ਸੁਣਵਾਈ ਨਹੀਂ ਹੋ ਜਾਂਦੀ, ਉਨੀ ਚਿਰ ਮੈਂ ਬਾਬਾ ਜੀ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਹੂਟਰ 'ਤੇ ਥੋੜ੍ਹਾ ਜਿਹਾ ਪਾਬੰਦ ਲਾਇਆ ਜਾਵੇ ਤਾਂ ਕਿ ਲੋਕ ਮਾਨਸਿਕ ਤੌਰ ਦੇ ਉੱਪਰ ਪਰੇਸ਼ਾਨ ਨਾ ਹੋਣ।
ਇਸੇ ਕਰਕੇ ਮੈਂ ਅਰਦਾਸ ਕਰਦਾ ਹਾਂ ਔਰ ਮੈਂ ਇਸ ਨੂੰ ਯਕੀਨੀ ਬਣਾਉਂਦਾ ਹਾਂ ਕਿ ਬਾਬਾ ਜੀ ਉਹਨਾਂ ਨੂੰ ਜ਼ਰੂਰ ਅਮਲ ਦੇ ਵਿੱਚ ਲਿਆਉਣਗੇ ਵੀ ਅੱਗੇ ਤੋਂ ਹੂਟਰ ਨਹੀਂ ਮਾਰਨਗੇ। ਅਸੀਂ ਪਹਿਲਾਂ ਵੀ ਸੁਨੇਹਾ ਭੇਜ ਚੁੱਕੇ ਹਾਂ ਡੇਰੇ ਦੇ ਵਿੱਚ, ਸ਼ਾਇਦ ਉਹਨਾਂ ਨੇ ਨਜ਼ਰ ਅੰਦਾਜ਼ ਕਰਤਾ ਜਾਂ ਉਹਨਾਂ ਨੇ ਗੌਰ ਨਹੀਂ ਫਰਮਾਈ। ਹੁਣ ਇਸ ਤੋਂ ਬਾਅਦ ਮੈਂ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਮੇਰੀ ਇਹ ਲਾਸਟ ਔਰ ਫਸਟ ਬੇਨਤੀ ਸੀ, ਅਗਰ ਦੁਬਾਰਾ ਪਿੰਡ ਦੇ ਵਿੱਚ ਜਿੰਨੀ ਚਿਰ ਸਾਡੇ ਕੇਸ ਦੀ ਸੁਣਵਾਈ ਨਹੀਂ ਹੁੰਦੀ, ਅਗਰ ਉਸ ਦਿਨ ਤੱਕ ਹੂਟਰ ਵੱਜਦਾ ਆ, ਤੇ ਮੈਂ ਮਾਨਯੋਗ ਹਾਈ ਕੋਰਟ ਤੋਂ ਇਸ ਦਾ ਜਵਾਬ ਮੰਗਾਂਗਾ, ਕਿਉਂਕਿ ਹਿੰਦੁਸਤਾਨ ਦੇ ਵਿੱਚ ਸਿਰਫ ਤਿੰਨ ਹੀ ਬੰਦਿਆਂ ਨੂੰ ਹੂਟਰ ਅਲਾਉਡ ਆ। ਇੱਕ ਪੁਲਿਸ ਨੂੰ ਹੋ ਗਿਆ ਔਰ ਇੱਕ ਐਂਬੂਲੈਂਸ ਨੂੰ ਹੋ ਗਿਆ ਔਰ ਇੱਕ ਫਾਇਰ ਬ੍ਰਿਗੇਡ ਨੂੰ ਹੋ ਗਿਆ। ਇਸ ਤੋਂ ਬਾਅਦ ਚੌਥੀ ਕੋਈ ਚੀਜ਼ ਨਹੀਂ ਆ ਜਿਹਨੂੰ ਗੌਰਮੈਂਟ ਨੇ ਜਾਂ ਬਾਬਾ ਅੰਬੇਦਕਰ ਦੇ ਸੰਵਿਧਾਨ ਦੇ ਵਿੱਚ ਇੱਦਾਂ ਲਿਖਿਆ ਹੋਵੇ ਕੋਈ ਥਰਡ ਪਰਸਨ ਜਾਂ ਫੋਰਥ ਪਰਸਨ ਹੂਟਰ ਲਾ ਕੇ ਘੁੰਮ ਸਕੇ। ਤੇ ਫਿਰ ਮੈਂ ਮਾਨਯੋਗ ਹਾਈ ਕੋਰਟ ਤੋਂ ਪੁੱਛਾਂਗਾ ਕਿ ਵੀ ਇਹਨਾਂ ਨੂੰ ਕਿਹਨਾਂ ਨੇ ਪਰਮਿਸ਼ਨ ਦਿੱਤੀ ਆ ਹੂਟਰ ਚਲਾਉਣ ਦੀ, ਆਪਣੀ ਗੱਡੀ ਤੋਂ ਉੱਪਰ ਹੂਟਰ ਲਾਉਣ ਦੀ ਔਰ ਨਾਲ ਫੋਰਸ ਰੱਖਣ ਦੀ, ਨਾਲ ਅਸਲਾ ਰੱਖਣ ਦੀ। ਫਿਰ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਜਾ ਕੇ ਜਵਾਬ ਦੇਣਾ ਪਏਗਾ। ਔਰ ਮੈਂ ਨਹੀਂ ਚਾਹੁੰਦਾ ਕਿ ਉਹ ਸੰਤ ਰੂਪੀ ਨੇ, ਸੰਤ ਸੁਭਾਅ ਆ ਉਹਨਾਂ ਦਾ, ਕਿ ਕੋਰਟ ਕਚਹਿਰੀ ਦੇ ਚੱਕਰ ਦੇ ਵਿੱਚ ਨਹੀਂ ਪੈਣਗੇ। ਇਸੇ ਕਰਕੇ ਮੈਂ ਅਪੀਲ ਕਰਦਾ ਹਾਂ ਕਿ ਇਸ ਮੇਰੀ ਬੇਨਤੀ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇ ਔਰ ਬੱਚਿਆਂ ਨੂੰ ਡਰਨ ਤੋਂ ਬਚਾ ਸਕੀਏ। ਹਾਂਜੀ, ਅਗਲੀ ਬੇਨਤੀ ਮੈਂ ਕਰਦਾ ਆਪਣੇ ਪਿੰਡ ਦੀ ਪੰਚਾਇਤ ਨੂੰ। ਮੇਰੇ ਪਿੰਡ ਦੀ ਪੰਚਾਇਤ ਬਣੀ, ਉਹਦੇ ਵਿੱਚ ਪੰਚਾਇਤ ਦਾ ਪਹਿਲਾ ਕੰਮ, ਪਿੰਡ ਵਾਲਿਓ ਸੁਣ ਲਓ, ਪੰਚਾਇਤ ਦਾ ਪਹਿਲਾ ਕੰਮ ਕੀ ਆ? ਇੱਕ ਪੰਚਾਇਤਨਾਮਾ ਲੱਗਿਆ, ਮਾਸਟਰ ਸਤਬੀਰ ਦੀ ਬਦਲੀ ਕਰਵਾਤੀ, ਜਦ ਕਿ ਉਸ ਪੰਚਾਇਤਨਾਮੇ ਦੇ ਵਿੱਚ ਇਕੱਲੇ ਸਤ ਉਹਦੇ ਮਾਸਟਰ, ਉਹ ਜਿਹੜਾ ਉਹ ਡਾਕਟਰ ਆ ਉਹਨਾਂ ਦਾ ਹੱਡੀਆਂ ਵਾਲਾ, ਉਹਨੂੰ ਕੀ ਕਹਿੰਦੇ ਨੇ, ਕੁਲਵੰਤ ਸਿੰਘ, ਉਹਦੇ ਇਕੱਲੇ ਦੇ ਸਾਈਨ ਨੇ, ਜਦ ਕਿ ਕੋਈ ਮੈਂਬਰਾਂ ਦੇ ਸਾਈਨ ਨਹੀਂ ਹੈਗੇ। ਬਿਨਾਂ ਮੈਂਬਰਾਂ ਤੋਂ ਉਹਨਾਂ ਨੇ ਇੱਕ ਪੰਚਾਇਤਨਾਮਾ ਜਾਰੀ ਕਰਤਾ ਔਰ ਮਾਸਟਰ ਦੀ ਬਦਲੀ ਕਰਾਤੀ। ਉਹਦੇ ਵਿੱਚ ਸਾਈਨ ਕਿਹਨਾਂ ਦੇ ਨੇ? ਇੱਕ ਤੇ ਰੂਪ ਨਾਈ ਹੋ ਗਿਆ, ਜਿਹੜਾ ਪੱਚੀ ਜਨਵਰੀ ਨੂੰ ਕਹਿੰਦਾ ਚਲੋ ਜੀ ਸਰਸੇ ਚੱਲੀਏ, ਉੱਥੇ ਜਾ ਕੇ ਪਤਾ ਨਹੀਂ ਕੀ ਇਹ ਗਿਆਨ ਲੈ ਕੇ ਆਉਂਦੇ ਨੇ ਕਿ ਆ ਕੇ ਲੋਕਾਂ ਦੀਆਂ ਝੂਠੀਆਂ ਗਵਾਹੀ ਦੇਣ। ਉਸ ਤੋਂ ਬਾਅਦ ਰਾਮ ਲਾਲ ਦਰਜੀ ਆ ਜਿਹੜਾ, ਮੈਂ ਤਾਂ ਉਹਨੂੰ ਬੜਾ ਸਿਆਣਾ ਸਮਝਦਾ ਸੀ, ਪਰ ਉਸ ਬੰਦੇ ਨੇ ਇੱਕ ਸ਼ਰੀਫ ਬੰਦੇ ਦੇ ਉੱਪਰ ਐਲੀਗੇਸ਼ਨ ਲਾਏ ਔਰ ਸਾਈਨ ਕੀਤੇ ਕਿ ਇਸ ਮਾਸਟਰ ਦੀ ਬਦਲੀ ਕੀਤੀ ਜਾਵੇ।
ਮੈਂ ਇਸ ਦੀ ਘੋਰ ਨਿੰਦਿਆ ਕਰਦਾ ਹਾਂ ਕਿ ਉਹ ਸਿਆਣਾ ਆ ਆਪਣੇ, ਵੈਸੇ ਤੇ ਉਮਰ ਉਹਦੀ ਸਿਆਣੀ ਆ, ਔਰ ਉਹ ਵੀ ਡੇਰਾ ਰਾਧਾ ਸੁਆਮੀ ਦਾ ਸਮਰਥਕ ਆ। ਔਰ ਗੁਰੂ ਕੀ ਕਹਿੰਦਾ ਆ? ਕਹਿੰਦਾ ਝੂਠੀ ਗਵਾਹੀ ਦੇਣ ਵਾਲਾ ਬੰਦਾ ਉਹ ਨਾ ਇਸ ਜਹਾਨੀ ਬਖਸ਼ਿਆ ਜਾਂਦਾ, ਨਾ ਉਸ ਜਹਾਨੀ ਬਖਸ਼ਿਆ ਜਾਂਦਾ ਆ। ਝੂਠੀ ਗਵਾਹੀ ਕਿਸੇ ਦੀ ਦੇਣੀ ਇੱਕ ਗਊ ਹੱਤਿਆ ਦੇ ਬਰਾਬਰ ਆ। ਔਰ ਉਹ ਵਿਚਾਰਾ ਵੈਸੇ ਹੀ ਗਊ ਆ ਜਿਹਦੇ ਉੱਪਰ ਇਹਨਾਂ ਨੇ ਝੂਠੇ ਲਾਛਨ ਲਾ ਕੇ ਸਾਈਨ ਕੀਤੇ। ਹੋਰ ਵੀ ਕੁਛ ਜਵਾਕ ਨੇ ਜਿਨ੍ਹਾਂ ਨੇ ਸਾਈਨ ਕੀਤੇ ਨੇ, ਦਸ ਗਿਆਰਾਂ ਜਵਾਕ ਨੇ, ਉਹ ਲਿਸਟ ਆ ਗਈ ਆ, ਚਲੋ ਉਹ ਸੁਣਵਾਈ ਹੋ ਜਾਏਗੀ। ਪਰ ਮੈਂ ਇਹਨਾਂ ਦੋ ਬੰਦਿਆਂ ਨੂੰ ਜ਼ਿਆਦਾਤਰ ਕਹਿਣਾ ਚਾਹੁੰਦਾ ਕਿਉਂਕਿ ਦੋਨੋਂ ਹੀ ਬੰਦੇ ਗੁਰੂ ਵਾਲੇ ਨੇ। ਰੂਪ ਰਾਮ ਹੋ ਗਿਆ ਨਾਈ ਔਰ ਇੱਕ ਰਾਮ ਲਾਲ ਜੀ ਹੋ ਗਏ ਦਰਜੀ। ਇਹਨਾਂ ਨੂੰ ਕਹੋ ਜਦੋਂ ਇੱਕ ਵਾਰੀ ਅੰਤਰ ਧਿਆਨ ਹੋ ਕੇ ਆਪਣੇ ਗੁਰੂ ਦਾ ਨਾਮ ਜਪੋਗੇ ਨਾ, ਜਪਣ ਤੋਂ ਬਾਅਦ ਇੱਕ ਵਾਰੀ ਸੋਚਿਓ ਕਿ ਅਸੀਂ ਇਹ ਗੱਲ ਸਹੀ ਕੀਤੀ ਆ ਜਾਂ ਗਲਤ ਕੀਤੀ ਆ। ਦੂਜੀ ਗੱਲ ਮੈਂ ਬੇਨਤੀ ਕਰਦਾ ਕਿ ਮਾਸਟਰ ਦੇ ਉੱਪਰ ਜਿਹੜਾ ਹਮਲਾ ਹੋਇਆ, ਉਹਦੀ ਹੱਡੀ ਫ੍ਰੈਕਚਰ ਹੋ ਗਈ, ਉਹਦੇ ਟਾਂਕੇ ਵੀ ਲੱਗੇ। ਚਲੋ ਐਫ ਆਰ ਵੀ ਦਰਜ ਕਰਤੀ ਅਣਪਛਾਤਿਆਂ ਤੇ ਐਮ ਐਲ ਏ ਦੇ ਬਿਆਨਾਂ ਦੇ ਤਹਿਤ। ਮੈਂ ਐਫ ਆਰ ਵੀ ਆਪਣੇ ਗਰੁੱਪ ਦੇ ਵਿੱਚ ਮੈਂਸ਼ਨ ਕਰਾਂਗਾ, ਪੜ੍ਹ ਲਿਓ ਸਾਰੀ। ਐਸ ਐਚ ਓ ਦੇ ਇੱਕ ਰੋੜਾ ਵੱਜਿਆ ਅਚਾਨਕ ਹੀ, ਪਤਾ ਨਹੀਂ ਕਿੱਧਰੋਂ ਵੱਜ ਗਿਆ, ਉਹਦੀ ਕਿਸਮਤ ਚਲੋ ਇੱਦਾਂ ਦੀ ਸੀ, ਵੱਜ ਗਿਆ ਉਹਦੇ ਤੇ। ਉਹਨੇ ਅਟੈਂਪਟ ਟੂ ਮਰਡਰ ਲਾਤਾ ਬਈ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਤਿੰਨ ਸੌ ਸੱਤ ਲਾਤੀ ਸਾਡੇ ਪਿੰਡ ਤੇ। ਚਲੋ ਠੀਕ ਹੈ, ਲਾਤੀ। ਔਰ ਪ੍ਰਿੰਸੀਪਲ ਨੂੰ, ਉਹ ਵੀ ਸਰਕਾਰੀ ਅਫਸਰ ਆ ਪ੍ਰਿੰਸੀਪਲ ਵੀ, ਉਹ ਸਤਬੀਰ ਚੰਦ ਵੀ ਇੰਚਾਰਜ ਜਿਹੜਾ ਸਕੂਲ ਦਾ, ਉਹਦੇ ਉੱਪਰ ਜਾਨਲੇਵਾ ਹਮਲਾ ਹੋਇਆ, ਹੱਡੀ ਫ੍ਰੈਕਚਰ ਹੋ ਗਈ, ਟਾਂਕੇ ਲੱਗੇ, ਆਪਰੇਸ਼ਨ ਤੱਕ ਦੱਸਿਆ ਡਾਕਟਰਾਂ ਨੇ ਉਹਦਾ। ਲੇਕਿਨ ਉਹਦੇ ਉੱਪਰ ਉਹਨਾਂ ਨੇ ਬਿਲਕੁਲ ਨੋਰਮਲ ਧਾਰਾ ਲਾਤੀਆਂ, ਪਰਚਾ ਦਰਜ ਕਰਤਾ। ਉਹ ਕਹਿੰਦੇ ਛੱਡੋ, ਕੌਣ ਪੁੱਛਦਾ ਇਹਨੂੰ। ਜਦੋਂ ਤੋਂ ਇਹਨਾਂ ਨੂੰ ਕਾਨੂੰਨ ਦੀ ਲੋੜ ਪੈਂਦੀ ਆ ਤੇ ਸਾਰਾ ਕਾਨੂੰਨ ਇਹਨਾਂ ਵਾਸਤੇ ਆ, ਜਦੋਂ ਕਿਸੇ ਆਮ ਬੰਦੇ ਨੂੰ ਕਾਨੂੰਨ ਦੀ ਲੋੜ ਪੈਂਦੀ ਆ ਤੇ ਉਦੋਂ ਫਿਰ ਇਹ ਕਾਨੂੰਨ ਕੋਈ ਮਾਇਨੇ ਨਹੀਂ ਰੱਖਦਾ। ਰਹਿ ਗਈ ਗੱਲ, ਅੱਜ ਇਹਨਾਂ ਦੀ ਡੇਟ ਸੀ ਚੌਦਾਂ ਤਰੀਕ, ਉੱਥੇ ਜਿਹੜੀ ਸਤਾਈ ਤਰੀਕ ਸੀ ਨਾ, ਉਹ ਚੌਦਾਂ ਪਾਤੀ ਸੀ। ਉਹਨਾਂ ਦੇ ਵਿੱਚ ਇਹਨਾਂ ਦੇ ਤਿੰਨ ਚਾਰ ਬੰਦੇ ਹੀ ਪੇਸ਼ ਹੋਏ ਤੇ ਉੱਥੇ ਜਾ ਕੇ ਸਾਫ਼-ਸਾਫ਼ ਮੁੱਕਰ ਗਏ ਨੇ। ਕਹਿੰਦੇ ਜੀ ਨਾ ਤੇ ਅਸੀਂ ਕੋਈ ਤੇਜ਼ਾਬ ਪਾਇਆ, ਨਾ ਅਸੀਂ ਕੋਈ ਕੈਮਰੇ ਪੱਟੇ, ਨਾ ਅਸੀਂ ਉਹਦਾ ਸਕੂਲ ਦਾ ਦਰਵਾਜ਼ਾ ਤੋੜਿਆ। ਤੇ ਅਸੀਂ ਪਿੰਡ ਦੇ ਵਿੱਚੋਂ ਪੁਣਛਾਣ ਕੀਤੀ ਵੀ ਜਿਨ੍ਹਾਂ ਨੇ ਐਪਲੀਕੇਸ਼ਨ ਲਿਖੀ ਸੀ ਉਹ ਵੀ ਮਾਸਟਰ ਸਤਵੀਰ ਨੇ ਕੁਛ ਅਨਪੜ੍ਹ ਬੀਬੀਆਂ ਸੀ, ਉਹਨਾਂ ਦੀ ਅਨਪੜ੍ਹਤਾ ਦਾ ਫਾਇਦਾ ਉਠਾ ਕੇ ਉਹਨਾਂ ਤੋਂ ਅੰਗੂਠੇ ਲਵਾ ਲਏ। ਮੈਂ ਉਹਨਾਂ ਨੂੰ ਕਹਿ ਦਾਂ ਕਿ ਚਲੋ ਕੋਈ ਗੱਲ ਨਹੀਂ, ਤੁਸੀਂ ਮੁੱਕਰ ਤੇ ਗਏ ਹੋ, ਉਹ ਤੇ ਅੱਜ ਅਸੀਂ ਬਿਆਨ ਦੱਸਾਂਗੇ। ਬਾਕੀ ਜਿਹੜੇ ਬੰਦੇ ਰਹਿ ਗਏ ਨੇ, ਸੋਲਾਂ ਸਤਾਰਾਂ ਹੋਰ ਬੰਦੇ ਸੀ, ਜਿਵੇਂ ਕਿ ਸੀਬਾ ਰਾਮ ਜੀ ਹੋ ਗਏ, ਰੂਪ ਰਾਮ ਹੋ ਗਿਆ, ਲਵਲੀ ਲੂਲੀ, ਵੈਸੇ ਕਈ ਬੰਦੇ ਨੇ, ਉਹਨਾਂ ਦਾ ਉੱਥੋਂ ਕੋਈ ਪੇਸ਼ ਨਹੀਂ ਹੋਇਆ ਬੰਦਾ। ਔਰ ਜੱਜ ਨੇ ਵੀ ਨੋਟਿਸ ਕੀਤਾ ਕਿ ਬਾਕੀ ਦੇ ਬੰਦੇ ਆਪਣਾ ਇੱਥੇ ਆ ਕੇ ਰਿਕਾਰਡ ਪੇਸ਼ ਕਰਨ, ਆਪਣਾ ਆਪਣੇ ਬਿਆਨ ਦਰਜ ਕਰਵਾਉਣ।
ਤੇ ਅਗਲੀ ਤਰੀਕ ਇਹਨਾਂ ਦੀ ਉੱਨੀ ਮਿਲੀ ਆ, ਉੱਨੀ ਤਰੀਕ ਨੂੰ ਇਹਨਾਂ ਦਾ ਡਿਸੀਜਨ ਹੋਏਗਾ ਵੀ ਇਹ ਕੀ ਬਿਆਨ ਦਿੰਦੇ ਨੇ ਆਪਣਾ। ਔਰ ਲੋਕ ਸਾਨੂੰ ਫੋਨ ਕਰਦੇ ਨੇ, ਮੈਸੇਜ ਕਰਦੇ ਨੇ, ਕਹਿੰਦੇ ਨੇ ਐਮਐਲਏ ਕੁਲਵੰਤ ਸਿੰਘ ਤੇ ਬੀਜੇਪੀ 'ਚ ਰਲ ਜਾਏਗਾ। ਔਰ ਮੈਂ ਉਹਨਾਂ ਨੂੰ ਦੱਸਦਾ, ਯਾਦ ਕਰਵਾਦਾ ਕਿ ਬੀਜੇਪੀ ਹੈ ਕੋਈ ਇੰਨੀ ਬੇਵਕੂਫ ਨਹੀਂ ਹੈ ਕਿ ਇੱਕ ਕਰੈਪਟ ਬੰਦੇ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਨਗੇ। ਹੋਰ ਇੱਕ ਮੈਂ ਬੇਨਤੀ ਕਰਦਾ, ਬਾਈ ਤਰੀਕ ਨੂੰ ਆਪਣੀ ਤਰੀਕ ਆ, ਉਹ ਸੌਰੀ ਉਹ ਆ ਪੰਚਾਇਤ ਆ ਪਿੰਡ ਦੇ ਵਿੱਚ। ਮੈਂ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਪਿੰਡ ਵਾਲੇ ਇਕੱਠੇ ਹੋ ਗਏ ਨਾ, ਇੱਕ ਇਕੱਠ ਕਰਕੇ ਉਸ ਪੰਚਾਇਤ ਦੇ ਵਿੱਚ ਜਾਣ। ਇਹ ਨਹੀਂ ਹੈ ਕਿ ਪੰਚਾਇਤ ਦੇ ਵਿੱਚ ਕੋਈ ਬੰਦਾ ਬੋਲੇਗਾ ਤੇ ਉਹਦੇ ਉੱਪਰ ਵੀ ਉਹ ਪਰਚਾ ਦਰਜ ਕਰ ਦੇਗਾ। ਵੈਸੇ ਉਹ ਕਰ ਸਕਦਾ ਆ, ਪਰ ਕੁਛ ਸ਼ਾਇਦ ਮੋਹਤਬਰ ਬੰਦਿਆਂ ਦਾ ਵੀ ਡਰ ਹੋਵੇ ਕਿ ਸ਼ਾਇਦ ਨਾ ਕਰੇ ਉਹ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਸ ਪੰਚਾਇਤ ਦੇ ਵਿੱਚ ਜਾ ਕੇ, ਚਲੋ ਅਸੀਂ ਵੀ ਬੇਨਤੀ ਕਰਾਂਗੇ, ਲਵੇ ਤਵੇ ਦੇ ਲੋਕ ਉੱਥੇ ਆਉਣਗੇ, ਉੱਥੇ ਜਾ ਕੇ ਇੱਕੋ ਹੀ ਗੱਲ ਪੁੱਛਣੀ ਆ ਕਿ ਇੱਕ ਵੋਟ ਦੇਣਾ ਸਾਡਾ ਅਧਿਕਾਰ ਆ। ਹੁਣ ਪਿੱਛੇ ਜੇ ਇਲੈਕਸ਼ਨ ਹੋਏ ਸੀ, ਮੋਦੀ ਨੇ ਵੀ ਵੋਟ ਦਿੱਤੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਵੋਟ ਦਿੱਤੀ, ਕੇਜਰੀਵਾਲ ਨੇ ਵੀ ਵੋਟ ਦਿੱਤੀ। ਉਹ ਵੋਟ ਦੇਣ ਤੋਂ ਬਾਅਦ ਐਂ ਆਪਣੀ ਉਂਗਲ ਦਿਖਾਉਂਦੇ ਆ ਰਹੇ ਨੇ ਭਈ ਅਸੀਂ ਵੋਟ ਦੇ ਕੇ ਆ ਗਏ ਹਾਂ। ਯਾਨੀ ਕਿ ਇਹ ਰਾਈਟ ਹੈ, ਆਪਣਾ ਅਧਿਕਾਰ ਹੈ ਵੋਟ ਦੇਣਾ। ਤੁਸੀਂ ਵੀ ਆਪਣੀ ਵੋਟ ਦਿੱਤੀ ਆ ਔਰ ਵੋਟ ਉਹ ਤੁਹਾਡਾ ਅਧਿਕਾਰ ਆ ਵੋਟ ਦੇ ਕੇ ਆਉਣਾ। ਤੁਸੀਂ ਕਿਸੇ ਨੂੰ ਵੀ ਦਿਓ, ਸਾਨੂੰ ਦਿਓ ਵੋਟ ਜਾਂ ਉਹਨਾਂ ਨੂੰ ਵੋਟ ਦਿਓ ਜਾਂ ਆਪਣੀ ਵੋਟ ਖਰਾਬ ਕਰੋ, ਔਰ ਉਹਦਾ ਮਤਲਬ ਇਹ ਨਹੀਂ ਹੈ ਕੋਈ ਤੁਹਾਡੇ ਤੇ ਕੋਈ ਲੋਕ ਪਰਚੇ ਕਰਵਾ ਦੇਣ। ਕੱਲੇ ਕੱਲੇ ਉਹਨਾਂ ਕੋਲੋਂ ਮਾਫੀ ਮੰਗਣ ਨਾਲ ਕੁਛ ਨਹੀਂ ਹੋਣਾ। ਸਾਰੇ ਬੰਦੇ ਇਕੱਠੇ ਹੋ ਕੇ ਉਹਨੂੰ ਪੁੱਛੋ, ਬਾਈ ਸਾਡਾ ਦੋਸ਼ ਦੱਸ ਕੀ ਆ, ਅਸੀਂ ਵੋਟਾਂ ਦਿੱਤੀਆਂ ਨੇ, ਠੀਕ ਆ ਦੇਤੀਆਂ ਵੋਟਾਂ, ਹੁਣ ਤੈਨੂੰ ਵੋਟਾਂ ਦਿੱਤੀਆਂ ਸੀ ਤੇ ਉਹਨੂੰ ਦੇਤੀਆਂ, ਬਾਈ ਹੁਣ ਇਹਦੇ ਵਿੱਚ ਸਾਡਾ ਕੋਈ ਰੌਲਾ ਤਾਂ ਨਹੀਂ ਹੈ ਨਾ, ਸਾਡੇ ਤੇ ਪਰਚੇ ਤਾਂ ਨਾ ਨਾ ਕਰਾ। ਇਹ ਸਾਰੇ ਇਕੱਠੇ ਹੋ ਕੇ ਉਹਨੂੰ ਪੁੱਛੋ। ਉਹ ਕਹਿ ਰਿਹਾ ਵੀ ਮੇਰੀਆਂ ਮੇਰਾ ਤਾਂ ਕੋਈ ਰੋਲ ਹੀ ਨਹੀਂ ਆ ਤੇਜ਼ਾਬ ਪਾਉਣ ਦੇ ਵਿੱਚ। ਉਹਨੂੰ ਕਹੇ ਜੇ ਤੇਰਾ ਕੋਈ ਰੋਲ ਨਹੀਂ ਆ ਤੇਜ਼ਾਬ ਪਾਉਣ ਦੇ ਵਿੱਚ, ਤੇ ਫਿਰ ਜਿਨ੍ਹਾਂ ਨੇ ਤੇਜ਼ਾਬ ਪਾਇਆ ਆ ਤੇ ਉਹਨਾਂ ਨੂੰ ਪੁੱਛ ਲੈ ਨਾ ਵੀ ਉਹਨਾਂ ਨੇ ਤੇਜ਼ਾਬ ਪਾਇਆ ਕਿਉਂ ਆ। ਬਾਕੀ ਚਲੋ ਕੋਈ ਗੱਲ ਨਹੀਂ, ਸਾਰੇ ਬੰਦੇ ਉੱਥੇ ਇਕੱਠੇ ਹੋਣਗੇ ਪੰਚਾਇਤ ਦੇ ਵਿੱਚ, ਤੁਸੀਂ ਜਾ ਕੇ ਆਪਣਾ ਪੱਖ ਰੱਖਿਓ, ਕੋਈ ਮੋਹਤਬਰ ਬੰਦੇ ਵੀ ਆਉਣਗੇ ਪਿੰਡਾਂ ਦੇ। ਜੋ ਕਹਿ ਰਹੇ ਸੀ ਰਾਮਪਾਲ ਮਤੌਲੀ ਜੀ ਵੀ ਕਹਿ ਰਹੇ ਸੀ, ਕਹਿੰਦਾ ਸੱਤਰ ਪਰਸੈਂਟ ਤੇ ਸਾਨੂੰ ਪਤਾ ਲੱਗ ਗਿਆ, ਤੀਹ ਪਰਸੈਂਟ ਰਹਿ ਗਿਆ, ਉਹ ਵੀ ਅਸੀਂ ਪਤਾ ਲਾ ਲਾਂਗੇ। ਮੈਂ ਮੇਜਰ ਰਾਮ ਵਰਤੇ ਜੀ ਨੂੰ ਵੀ ਬੇਨਤੀ ਕਰਾਂਗਾ, ਮੈਂ ਇੱਕ ਆਪਣੇ ਫੌਜੀ ਸਾਹਿਬ ਮਸ਼ਾਲ ਨੇ ਸਮਾਣਾ ਤੋਂ, ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਸਾਡੇ ਮੋਹਤਬਰ ਨੇ ਡੀਸੀ ਰਾਮ ਮਛਾਲ ਜੀ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ, ਕੁਛ ਹੋਰ ਲਵੇ ਤਵੇ ਦੇ ਪਿੰਡਾਂ ਦੇ ਜਿਹੜੇ ਮੋਹਤਬਰ ਨੇ, ਖਰਕਾਂ ਤੋਂ ਹੋ ਗਏ ਕਈ ਲੋਕ ਨੇ, ਕਿ ਜ਼ਰੂਰ ਉਸ ਪੰਚਾਇਤ ਦਾ ਹਿੱਸਾ ਬਣਿਓ। ਹੋ ਸਕਿਆ ਤੇ ਮੈਂ ਵੀ ਉਹਦੇ ਵਿੱਚ ਵੀਡੀਓਗ੍ਰਾਫਰੀ ਤੇ ਹੋਵਾਂਗਾ, ਮੈਂ ਤੁਹਾਡੇ ਨਾਲ ਹੀ ਬੋਲਾਂਗਾ। ਉਹਨਾਂ ਨੂੰ ਕਹਿੰਦੇ ਸਾਨੂੰ ਦੱਸੋ ਤੇ ਸਹੀ ਵੀ ਸਾਡਾ ਦੋਸ਼ ਕੀ ਆ, ਵੀ ਸਾਡੇ ਉੱਪਰ ਕਿਉਂ ਜ਼ੁਲਮ ਕੀਤੇ ਜਾ ਰਹੇ ਨੇ। ਜਿੰਨੇ ਬੰਦੇ ਤੂੰ ਉਹਨੂੰ ਚੁਕਾ ਲਏ ਨੇ, ਤਿੰਨ ਚਾਰ ਬੰਦੇ ਚੁਕਾ ਲਏ, ਕੁਝ ਹੋਰ ਬੱਚੇ ਨਾਮਜ਼ਦ ਕਰਤੇ ਤੂੰ, ਪਰਚੇ ਨਾਲ ਕੁਝ ਨਹੀਂ ਹੋਣਾ। ਪਰਚਿਆਂ ਨਾਲ ਕੋਈ ਇਹ ਨਹੀਂ ਆ ਵੀ ਪਰਚਾ ਹੋ ਗਿਆ ਤਾਂ ਬੰਦੇ ਦਾ ਕੈਰੀਅਰ ਖਤਮ ਹੋ ਗਿਆ, ਸਾਰਾ ਕੁਝ ਖਤਮ ਹੋ ਗਿਆ।
ਐਵੇਂ ਜ਼ੁਲਮ ਨਾ ਕਰੀ ਜਾ, ਕੋਈ ਗੱਲ ਨਹੀਂ ਆ। ਰਹਿ ਗਈ ਗੱਲ ਬਾਕਾ ਰਾਮ ਦੀ। ਬਾਕਾ ਰਾਮ ਇੱਕ ਦਿਨ ਕਹਿ ਰਿਹਾ ਸੀ, ਕਹਿੰਦਾ ਉਹ ਤੇ ਉਹਦੇ ਕੋਲ ਤਾਂ ਹਰਾਮ ਦੇ ਪੈਸੇ ਨੇ, ਕੋਰਟ ਦੇ ਵਿੱਚ ਉਜਾੜ ਰਿਹਾ ਹੈ, ਮੀਡੀਆ ਦੇ ਵਿੱਚ ਉਜਾੜ ਰਿਹਾ ਆ। ਮੈਂ ਬਾਕਾ ਰਾਮ ਨੂੰ ਬੇਨਤੀ ਕਰਦਾ ਕਿ ਬਾਕਾ ਰਾਮ ਜੀ, ਕੋਈ ਗੱਲ ਨਹੀਂ ਆ, ਉਹ ਜਿੱਦਣ ਮੇਰੀ ਬੇਲ ਹੋ ਗਈ ਨਾ, ਸਭ ਤੋਂ ਪਹਿਲਾਂ ਆਰਟੀਆਈ ਤੇਰੀ ਤੇ ਮੈਂ ਸੀਬਾ ਰਾਮ ਦੀ ਵੀ ਮੰਗਾਂਗਾ, ਉਹ ਵਿਦਿਆ ਦੇਵੀ ਦੀ, ਕਿ ਉਹਨਾਂ ਨੇ ਕੀ ਕੀ ਕੀਤਾ ਹੋਇਆ ਹੈ, ਵੀ ਉਹਨਾਂ ਕੋਲ ਕਿਹੜੇ ਹਲਾਲ ਦੇ ਪੈਸੇ ਨੇ ਕਿ ਹਰਾਮ ਦੇ ਪੈਸੇ ਨੇ। ਜੇ ਮੇਰੇ ਕੋਲ ਹਰਾਮ ਦੇ ਪੈਸੇ ਹੈਗੇ ਜਾਂ ਹਲਾਲ ਦੇ ਪੈਸੇ ਹੈਗੇ, ਉਹ ਮਾਇਨੇ ਨਹੀਂ ਰੱਖਦਾ। ਹੁਣ ਉਹ ਪੈਸੇ ਕਿੱਥੇ ਲੱਗਦੇ ਪਏ ਨੇ, ਉਹ ਮਾਇਨੇ ਰੱਖਦਾ ਆ। ਮੈਂ ਕੋਈ ਸਰਪੰਚੀ ਵਿੱਚ ਖੜ੍ਹ ਕੇ ਕੋਈ ਮੋਰਚਾ ਨਹੀਂ ਮਾਰਨਾ ਚਾਹੁੰਦਾ ਸੀ। ਜਿੰਨੀਆਂ ਕੁ ਤੇਰੀਆਂ ਗਰਾਂਟਾਂ ਆਉਂਦੀਆਂ ਨੇ ਨਾ, ਉਨੇ ਕੁ ਪੈਸਿਆਂ ਦੀ ਮੈਂ ਵੈਸੇ ਨਹੀਂ ਗੌਰ ਕਰਦਾ। ਇਹ ਇੱਕ ਤੂੰ ਜ਼ੁਲਮ ਕਰਦਾ ਪਿਆ ਸੀ, ਇੱਕ ਪਿੰਡ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਮੈਨੂੰ ਖੜ੍ਹਨਾ ਪੈ ਗਿਆ। ਔਰ ਇਹ ਵੀ ਮੈਨੂੰ ਪਤਾ ਆ ਕਿ ਪਿੰਡ ਸਾਰਾ ਮੇਰੇ ਨਾਲ ਖੜ੍ਹਾ ਆ, ਭਾਵੇਂ ਕੋਈ ਤੇਰੇ ਕੋਲੋਂ ਮਾਫੀ ਵੀ ਮੰਗ ਕੇ ਆ ਜੇ, ਪਰ ਉਹ ਤੇਰੇ ਨਹੀਂ ਬਣਨ ਲੱਗੇ। ਲੋਕਾਂ ਤੋਂ ਤੂੰ ਐਫੀਡੇਵਿਟ ਲਿਖ ਲਿਖ ਕੇ ਮੰਗਦਾ ਹੈ ਵੀ ਗੁਰਚਰਨ ਨੂੰ ਕੋਈ ਵੋਟ ਨਹੀਂ ਦੇਗਾ। ਤੂੰ ਜੇ ਤੂੰ ਐਮ ਐਲ ਐਮ ਐਲ ਏ ਹੈਗਾ, ਤੂੰ ਮੌਕੇ ਦਾ ਹੈਗਾ ਹੀ, ਚਲੋ ਜੇਤ ਕੀ ਹੈਗਾ ਤੂੰ ਐਮ ਐਲ ਏ ਮੌਕੇ ਦਾ, ਤੇ ਯਾਰ ਇੱਕ ਮੇਰੇ ਤੋਂ ਡਰੀ ਜਾਂਦਾ, ਦੱਸ ਕੀ ਕਮਾਲ ਆ। ਸਰਕਾਰ ਤੇਰੀ ਆ, ਬਾਨਵੇਂ ਐਮ ਐਲ ਏ ਨੇ, ਮੁੱਖ ਮੰਤਰੀ ਤੇਰਾ ਆ, ਸਾਰਾ ਕੁਝ ਤੇਰਾ ਆ, ਤੇ ਮਾਮਾ ਤੂੰ ਕਾਨੂੰਨ ਦੀ ਲੜਾਈ ਲੜ ਲੈ, ਖੁੱਲ੍ਹਾ ਹੋ ਕੇ ਘੁੰਮ, ਸ਼ਰੇਆਮ ਘੁੰਮ ਵੇ, ਕੋਈ ਚੱਕਰ ਨਹੀਂ ਵੀ ਆ ਜਾ ਲੜ ਲੈ ਕੇਸ ਲੜ ਲੈ ਮੇਰੇ ਨਾਲ। ਤੂੰ ਤਾਂ ਐਂ ਲੋਕਾਂ ਤੋਂ ਐਫੀਡੇਵਿਟ ਲੈਣ ਡਿਆ ਜਿਵੇਂ ਪਤਾ ਨਹੀਂ ਮੈਂ ਕੀ ਕਿੱਥੇ ਉਹ ਗ੍ਰਹਿ ਮੰਤਰੀ ਬਣ ਗਿਆ, ਇੰਨਾ ਡਰਨ ਡਿਆ। ਹੋਸ਼ ਕਰ ਲੈ ਥੋੜ੍ਹੀ ਜਿਹੀ, ਕੋਈ ਗੱਲ ਨਹੀਂ ਆ, ਨਿਤਾਰਾ ਉਤਰ ਜੇਗਾ, ਜੋ ਸੱਚ ਹੈ ਸੱਚ ਸਾਹਮਣੇ ਆ ਜਾਏਗਾ। ਤੇ ਮੈਂ ਪਿੰਡ ਨੂੰ ਵੀ ਕਹਿਣਾ ਕਿ ਇੱਕ ਵਾਰੀ ਬਾਈ ਤਰੀਕ ਨੂੰ, ਪਤਾ ਨਹੀਂ ਬਾਈ ਆ ਪਤਾ ਨਹੀਂ ਇੱਕੀ ਆ, ਚਲੋ ਕਨਫਰਮ ਕਰ ਲਿਓ ਤੁਸੀਂ। ਤੇ ਨੰਬਰਦਾਰ ਨੂੰ ਵੀ ਪਤਾ ਸੀ, ਉੱਥੇ ਨੰਬਰਦਾਰ ਵੀ ਪੰਚਾਇਤ ਦੇ ਵਿੱਚ ਪਹੁੰਚਿਆ ਸੀ, ਸੀਬਾ ਰਾਮ ਜੀ ਪਹੁੰਚੇ ਸੀ, ਲੱਡੀ ਰਾਮ ਜੀ ਨਹੀਂ ਪਹੁੰਚੇ ਸੀ, ਇੱਕ ਉਹ ਸੁਖਦੇਵ ਰਾਮ ਜੀ ਵੀ ਨਹੀਂ ਪਹੁੰਚੇ ਸੀ, ਆ ਜਿਹੜਾ ਸਰਪੰਚ ਉਹ ਵੀ ਨਹੀਂ ਪਹੁੰਚੇ ਸੀ, ਖੁਦ ਮੌਕੇ ਦੇ ਐਮ ਐਲ ਏ ਨਹੀਂ ਪਹੁੰਚੇ ਸੀ। ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਜ਼ਰੂਰ ਪਹੁੰਚਣ ਪੰਚਾਇਤ ਦੇ ਵਿੱਚ ਤੇ ਜਾਓ ਨਾ, ਕੋਈ ਪੰਚਾਇਤ ਦੇ ਵਿੱਚ ਕੋਈ ਤੁਹਾਨੂੰ ਥੋੜ੍ਹਾ ਕੋਈ ਉੱਥੇ ਫਾਂਸੀ ਲਾ ਦੇਣਗੇ। ਜੋ ਸੱਚ ਝੂਠ ਹੋਏਗਾ ਸਾਹਮਣੇ ਤਾਂ ਰੱਖੋ ਨਾ ਯਾਰ। ਔਰ ਰਹਿ ਗਈ ਗੱਲ ਅੱਜ ਜਿਹੜੀ ਸਟੇਟਸ ਰਿਪੋਰਟ ਉੱਥੇ ਇਹਨਾਂ ਨੇ ਪੇਸ਼ ਕੀਤੀ, ਮੈਂ ਉਹ ਵੀ ਗਰੁੱਪ ਦੇ ਵਿੱਚ ਮੈਂਸ਼ਨ ਕਰਾਂਗਾ, ਤੁਸੀਂ ਪੜ੍ਹ ਲਿਓ ਸਾਰੇ, ਸ਼ਾਇਦ ਉਹ ਚਲੋ ਇੰਗਲਿਸ਼ ਦੇ ਵਿੱਚ ਹੈ, ਮੈਂ ਚਲੋ ਕਈ ਲੋਕ ਨਹੀਂ ਪੜ੍ਹ ਸਕਦੇ, ਮੈਂ ਉਹਨਾਂ ਨੂੰ ਦੱਸਦਾ। ਉਹਦੇ ਵਿੱਚ ਤੇ ਸਾਫ਼-ਸਾਫ਼ ਮੁੱਕਰੇ ਹੀ ਨੇ। ਉਹਦੇ ਵਿੱਚ ਇਹਨਾਂ ਨੇ ਇਹ ਵੀ ਲਿਖਿਆ, ਕਹਿੰਦਾ ਕੁਛ ਜਿਹੜੀਆਂ ਉੱਥੇ ਕੁੱਕ ਸੀ ਜਿਨ੍ਹਾਂ ਨੇ ਪਹਿਲਾਂ ਐਪਲੀਕੇਸ਼ਨ ਲਿਖੀ ਆ, ਉਹ ਕੁੱਕਾਂ ਦੇ ਉੱਪਰ ਦੱਸ ਰਹੇ ਨੇ ਦੋਸ਼, ਕਹਿੰਦਾ ਉਹ ਤੇ ਅਨਪੜ੍ਹ ਨੇ ਚਾਰੇ ਪੰਜੇ ਜਣੀਆਂ, ਔਰ ਮਾਸਟਰ ਸਤਵੀਰ ਨੇ ਉਹਨਾਂ ਦੀ ਅਨਪੜ੍ਹਤਾ ਦਾ ਫਾਇਦਾ ਉਠਾ ਕੇ ਉਹ ਐਪਲੀਕੇਸ਼ਨ ਦੇ ਉੱਪਰ ਸਾਈਨ ਕਰਵਾ ਲਏ, ਜਦ ਕਿ ਉਹਨਾਂ ਨੇ ਕੈਮਰੇ ਪੱਟੇ ਹੀ ਨਹੀਂ ਪੁਲਿਸ ਨੇ। ਚਲੋ ਕੋਈ ਗੱਲ ਨਹੀਂ ਜੀ, ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ, ਇਹ ਤੁਹਾਡੀ ਗੱਲ ਦਾ ਜਵਾਬ ਦੇਵਾਂਗੇ। ਮੇਰੇ ਕੋਲ ਵਿਦ ਉਹਨਾਂ ਦੀਆਂ ਰਿਕਾਰਡਿੰਗਾਂ, ਵੀਡੀਓ ਰਿਕਾਰਡਿੰਗਾਂ, ਐਪਲੀਕੇਸ਼ਨਾਂ ਸਭ ਕੁਛ ਹੀ ਪਿਆ ਹੋਇਆ ਆ।
ਕੋਰਟ ਦੇ ਵਿੱਚ ਸਾਬਤ ਕਰਨਾ ਕਿਵੇਂ ਕਰਨਾ ਹੈ, ਉਹ ਮੈਨੂੰ ਪਤਾ ਆ। ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਕੋਈ ਵੀ ਜਾਅਲੀ ਡਾਕੂਮੈਂਟ ਨਾ ਤਿਆਰ ਕਰਕੇ ਲੈ ਕੇ ਜਾਇਓ ਕੋਰਟ ਦੇ ਵਿੱਚ। ਪਹਿਲੀ ਗੱਲ ਤਾਂ ਤੁਹਾਨੂੰ ਜਾਅਲੀ ਕਿਸੇ ਨੇ ਦੇਣਾ ਹੀ ਨਹੀਂ, ਠੀਕ ਹੈ। ਔਰ ਦੂਜੀ ਗੱਲ, ਜੇ ਤੁਸੀਂ ਜਾਅਲੀ ਲੈ ਗਏ ਤੇ ਉਹ ਮੈਂ ਕੋਰਟ ਦੇ ਵਿੱਚ ਪਹੁੰਚਣ ਹੀ ਨਹੀਂ ਦਾਂਗਾ, ਕਿਉਂਕਿ ਉਹਨੂੰ ਮੈਂ ਚੰਗੀ ਤਰ੍ਹਾਂ ਵੈਰੀਫਾਈ ਕਰਵਾਵਾਂਗਾ ਔਰ ਮੈਨੂੰ ਸਭ ਪਤਾ ਆ ਕੌਣ ਕਿਸ ਟਾਈਮ ਕਿੱਥੇ ਸੀ ਔਰ ਕੌਣ ਕਿੱਥੇ ਸੀ। ਕਿਤੇ ਕੀ ਉਹ ਸ਼ਤਰਮੁਰਗ ਜਿਹਾ ਕਹਿੰਦਾ ਹੋਵੇ ਵੀ ਮੈਂ ਤਾਂ ਜੀ ਟੂਲ ਟੈਕਸ ਤੇ ਸੀ ਜਾਂ ਮੈਂ ਉੱਥੇ ਬੀਡੀਓ ਦਫ਼ਤਰ ਸੀ। ਇੱਕ ਮਹੀਨੇ ਦੀ ਡੇਟ ਹੋਰ ਪੈ ਜਾਏਗੀ, ਕੱਲੀ ਕੱਲੀਆਂ ਲੋਕੇਸ਼ਨਾਂ, ਕਰੰਟ ਲੋਕੇਸ਼ਨਾਂ ਆ ਜਾਣਗੀਆਂ ਵੀ ਤੁਸੀਂ ਕਿੱਥੇ ਖੜ੍ਹੇ ਸੀ। ਇਹ ਵੀ ਪਤਾ ਲੱਗ ਜਾਏਗਾ ਸਕੂਲ 'ਚ ਹੀ ਖੜ੍ਹੇ ਸੀ ਕਿ ਸਕੂਲ ਦੇ ਬਾਹਰ ਸੜਕ 'ਤੇ ਖੜ੍ਹੇ ਸੀ। ਗੌਰ ਫਰਮਾਇਓ, ਇਹਨਾਂ ਦੇ ਪਿੱਛੇ ਲੱਗ ਕੇ ਕੋਈ ਵੀ ਝੂਠੀ ਗਵਾਹੀ ਨਾ ਦੇ ਦੇ ਲਿਓ। ਮੈਂ ਪਿੰਡ ਨੂੰ ਵੀ ਬੇਨਤੀ ਕਰਦਾ, ਜੋ ਸੱਚ ਦੇਖਿਆ, ਜੋ ਤੁਹਾਡੇ ਨਾਲ ਵਾਪਰਿਆ, ਉਹ ਤੁਸੀਂ ਦਿਖਾਇਓ। ਅਗਰ ਤੁਸੀਂ ਇਹਦੇ ਚੱਕਰ ਦੇ ਵਿੱਚ ਆ ਕੇ ਝੂਠੀ ਗਵਾਹੀ ਦੇਤੀ, ਮੈਂ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਦੇ ਦੋਗੇ, ਕਿਉਂਕਿ ਤੁਹਾਨੂੰ ਲਾਲਚਾਂ ਵੀ ਦੇਗਾ, ਮੈਂ ਤੁਹਾਨੂੰ ਨੌਕਰੀ ਲਵਾ ਦਾਂਗਾ, ਤੁਹਾਡਾ ਮੁੰਡਾ ਉੱਥੇ ਕਰਵਾ ਦਾਂਗਾ, ਤੁਸੀਂ ਜੋ ਮਰਜ਼ੀ ਕਰੀ ਜਿਓ, ਤੁਹਾਨੂੰ ਕੋਈ ਨਹੀਂ ਰੋਕੇਗਾ, ਤੁਸੀਂ ਇੱਕ ਵਾਰੀ ਇਹ ਗਵਾਹੀ ਐਂ ਦੇ ਦਿਓ। ਇਹਨੇ ਤੁਹਾਨੇ ਤੁਹਾਨੂੰ ਇੱਕ ਵਾਰੀ ਇਹਨੇ ਗਵਾਹੀ ਦਵਾ ਦੇਣੀ ਆ ਔਰ ਇਹਨੇ ਆਪਣਾ ਪੈਂਡਾ ਛਡਾ ਲੈਣਾ ਤੇ ਬਾਅਦ 'ਚ ਤੁਸੀਂ ਜਾਣਾ ਫਸ। ਤੇ ਕੋਰਟ ਦੇ ਵਿੱਚ ਝੂਠੀ ਗਵਾਹੀ ਦਿੰਦਾ ਅਗਰ ਉਹ ਸਾਬਤ ਹੋ ਗਿਆ ਤਾਂ ਤਿੰਨ ਸਾਲ ਦੀ ਸਜ਼ਾ ਆ ਔਰ ਉਹਦੇ ਵਿੱਚ ਜੁਰਮਾਨਾ ਵੀ ਆ। ਇਸੇ ਕਰਕੇ ਮੈਂ ਬੇਨਤੀ ਕਰਾਂਗਾ ਕਿ ਕਿਸੇ ਨੇ ਵੀ ਝੂਠੀ ਗਵਾਹੀ ਨਾ ਦਿਓ, ਸੱਚ ਗਵਾਹੀ ਦੇ ਦਿਓ। ਬੇਸ਼ੱਕ ਉਹ ਮੇਰੇ ਖਿਲਾਫ ਹੋਵੇ, ਬੇਸ਼ੱਕ ਪਿੰਡ ਦੇ ਖਿਲਾਫ ਹੋਵੇ, ਬੇਸ਼ੱਕ ਐਮ ਐਲ ਏ ਦੇ ਖਿਲਾਫ ਹੋਵੇ, ਗਵਾਹੀ ਉਹੀ ਦਿਓ ਜਿਹੜੀ ਸੱਚ ਹੋਵੇ, ਜੋ ਤੁਸੀਂ ਆਪਣੀ ਅੱਖਾਂ ਨਾਲ ਦੇਖਿਆ ਆ। ਇਹ ਜੰਗ ਮੇਰੀ ਨਹੀਂ ਆ, ਮੈਂ ਆਪਣੇ ਲਈ ਨਹੀਂ ਲੜਦਾ ਪਿਆ, ਇਹ ਮੈਂ ਤੁਹਾਡੇ ਪਿੰਡ ਲਈ ਲੜਦਾ ਪਿਆ, ਕਿਉਂਕਿ ਜਿੰਨੇ ਵੀ ਆਏ ਨੇ, ਅਗਰ ਇਹ ਬੰਦਾ ਤਿੰਨ ਸਾਲ ਦੇ ਵਿੱਚ ਤੁਹਾਨੂੰ ਕੋਈ ਚੀਜ਼ ਨਹੀਂ ਦੇ ਸਕਿਆ, ਤਿੰਨ ਸਾਲ ਹੋ ਗਏ ਨੇ, ਇਹ ਆਪਣੇ ਪਿੰਡ ਦੀਆਂ ਸੜਕਾਂ ਨਹੀਂ ਬਣਾ ਸਕਿਆ, ਆਪਣੇ ਪਿੰਡ ਦੀਆਂ ਪੈਨਸ਼ਨਾਂ ਤੱਕ ਨਹੀਂ ਲਾ ਸਕਿਆ, ਆਪਣੇ ਪਿੰਡ ਦੇ ਵਿੱਚ ਕੋਈ ਵੀ ਇੱਦਾਂ ਦਾ ਕੰਮ ਦੱਸ ਦਿਓ ਜੋ ਇਹਨੇ ਕੀਤਾ ਹੋਵੇ। ਬਸ ਇਹਨੇ ਇੱਕ ਉਹ ਸੀਮਿੰਟ ਦੀਆਂ ਕੁਰਸੀਆਂ ਰੱਖੀਆਂ ਨੇ ਚੌਂਕਾਂ ਦੇ ਵਿੱਚ, ਇਸ ਤੋਂ ਇਲਾਵਾ ਇਸ ਬੰਦੇ ਨੇ ਹੋਰ ਕੋਈ ਕੰਮ ਨਹੀਂ ਕੀਤਾ। ਜੇ ਤੁਹਾਨੂੰ ਲੱਗਦਾ ਹੈ ਵੀ ਹਾਂ ਇਹਨੇ ਕੰਮ ਕੀਤੇ ਨੇ, ਤੇ ਤੁਸੀਂ ਜ਼ਰੂਰ ਇਹਦਾ ਸਾਥ ਦਿਓ। ਮੈਨੂੰ ਕੋਈ ਸਰਪੰਚੀ ਦਾ ਸ਼ੌਕ ਨਹੀਂ ਜਾਂ ਮੈਨੂੰ ਕੋਈ ਅੱਗੇ ਆ ਕੇ ਆਪਣੀ ਵਾਹ ਵਾਹ ਕਰਾਉਣ ਦਾ ਸ਼ੌਕ ਨਹੀਂ। ਮੈਂ ਸੈੱਟ ਹਾਂ, ਮੇਰਾ ਕੰਮ ਸੈੱਟ ਆ, ਮੈਨੂੰ ਕੋਈ ਦਿੱਕਤ ਨਹੀਂ ਆ। ਪਰ ਮੈਂ ਇੱਕ ਸਿਰਫ ਤੁਹਾਡੇ ਕਰਕੇ ਖੜ੍ਹਾ ਸੀ, ਕਿਉਂਕਿ ਤੁਹਾਨੂੰ ਇਹ ਦਬਾਇਆ ਜਾ ਰਿਹਾ ਸੀ। ਤੁਹਾਨੂੰ ਸ਼ਰੇਆਮ ਇਸ ਬੰਦੇ ਨੇ ਕਿਹਾ ਸੀ ਪੰਚਾਇਤ ਦੇ ਵਿੱਚ ਵੀ ਅਗਰ ਕੋਈ ਬੰਦਾ, ਯਾਦ ਰੱਖਿਓ ਜਿੰਨੇ ਬੰਦੇ ਉੱਥੇ ਪੰਚਾਇਤ 'ਚ ਸੀ ਜਦੋਂ ਇਹਦੇ ਭਰਾ ਦੇ ਗਲ 'ਚ ਹਾਰ ਪਾਏ ਨੇ, ਇਸ ਬੰਦੇ ਨੇ ਕੀ ਕਿਹਾ ਸੀ ਵੀ ਅਗਰ ਕੋਈ ਬੰਦਾ ਨੋਮੀਨੇਸ਼ਨ ਭਰਨ ਜਾਏਗਾ ਤੇ ਮੈਂ ਐਸਡੀਐਮ ਨੂੰ ਕਹਿ ਤਾ ਆ ਕਿ ਉਹਨੂੰ ਚਾਹ ਪਾਣੀ ਪਿਆ ਕੇ ਵਾਪਸ ਮੋੜ ਦਿਓ। ਇਹ ਚਾਹ ਪਾਣੀ ਪਤਾ ਕਿਹੜੀ ਸੀ? ਆ ਜਿਹੜੀ ਆਪਾਂ ਨੂੰ ਹੁਣ ਪਿਆ ਰਿਹਾ ਆ, ਇਹ ਉਹ ਚਾਹ ਪਾਣੀ ਸੀ ਇਹਦੀ। ਪਿਆਣੀ ਇਹਨੇ ਹੈ ਹੀ ਸੀ, ਭਾਵੇਂ ਪਹਿਲਾਂ ਪਿਆ ਦਿੰਦਾ ਤੇ ਭਾਵੇਂ ਹੁਣ ਪਿਆ ਦਿੰਦਾ। ਚਲੋ ਜੀ, ਇਹ ਗੌਰ ਫਰਮਾਇਓ। ਬਾਕੀ ਮੈਂ ਬਾਬਾ ਜੀਤਾ ਦੇ ਜਿਹੜੇ ਸਮਰਥਕ ਨੇ ਡੇਰੇ ਦੇ, ਮੈਂ ਉਹਨਾਂ ਤੋਂ ਮਾਫੀ ਮੰਗਦਾ ਹਾਂ ਕਿ ਮਜਬੂਰੀ ਦੇ ਵਿੱਚ ਮੈਨੂੰ ਇਹ ਕਹਿਣਾ ਪੈ ਗਿਆ। ਅਗਰ ਬੱਚਿਆਂ ਨੂੰ ਭੱਜਦਿਆਂ ਨੂੰ, ਛਾਲਾਂ ਮਾਰਦਿਆਂ ਨੂੰ ਕਿਸੇ ਦੇ ਸੱਟ ਫੇਟ ਲੱਗ ਜਾਂਦੀ ਤੇ ਉਹਦੀ ਭਰਪਾਈ ਕਰਨੀ ਔਖੀ ਹੋ ਜਾਂਦੀ, ਕਿਉਂਕਿ ਚਲੋ ਭਰਪਾਈ ਵੀ ਕਰ ਦਾਂਗੇ, ਪਰ ਉਹਨਾਂ ਨੂੰ ਜਿਹੜਾ ਰੋਗ ਲੱਗ ਜਾਣਾ ਉਹ ਸਾਰੀ ਉਮਰ ਨਹੀਂ ਉਤਰਨਾ। ਮੈਂ ਬੇਨਤੀ ਕਰਦਾ ਕਿ ਮੈਂ ਉਹਨਾਂ ਤੋਂ ਵੀ ਮਾਫੀ ਮੰਗਦਾ। ਠੀਕ ਹੈ ਕਿ ਉਹਨਾਂ ਦੇ ਗੁਰੂ ਘਰ ਆ ਉਹਨਾਂ ਦਾ ਔਰ ਉਹਨਾਂ ਦੇ ਉਹ ਗੁਰਗੱਦੀ ਹੋ ਗਈ ਉਹਨਾਂ ਦੀ ਜਾਂ ਜੋ ਵੀ ਆ, ਮੇਰੀ ਕੋਈ ਇੱਦਾਂ ਦੀ ਸਲਾਹ ਨਹੀਂ ਸੀ, ਮੇਰੀ ਕੋਈ ਇੱਦਾਂ ਦੀ ਕਰਨ ਦੀ ਉਹ ਨਹੀਂ ਸੀ ਵੀ ਕਿ ਮੈਂ ਉਹਨਾਂ ਦੀ ਛਵੀ ਦੇ ਖਿਲਾਫ ਜਾਵਾਂ ਜਾਂ ਮੈਂ ਉਹਨਾਂ ਦੀ ਠੇਸ ਪਹੁੰਚਾਵਾਂ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਬੜੇ ਪਿਆਰ ਦੇ ਨਾਲ, ਬੜੇ ਨਿਮਰਤਾ ਦੇ ਨਾਲ ਇੱਕ ਵਾਰੀ ਡੇਰੇ ਨੂੰ ਮੈਸੇਜ ਲਾ ਦੇਣ ਕਿ ਸਾਡੇ ਪਿੰਡ ਦੇ ਵਿੱਚ ਜਿੰਨੀ ਚਿਰ ਇਲੈਕਸ਼ਨ ਚੱਲਦੇ ਨੇ, ਉਨੀ ਚਿਰ ਉਹ ਹੂਟਰ ਬੰਦ ਰੱਖਣ। ਮੈਂ ਬੇਨਤੀ ਕਰਦਾ ਹਾਂ ਕਿ ਉਹਨੂੰ ਇਹ ਅਮਲ ਦੇ ਵਿੱਚ ਲਿਆਉਣਗੇ। ਔਰ ਬਾਬਾ ਜੀ ਨੂੰ ਵੀ ਬੇਨਤੀ ਕਰਦਾ ਕਿ ਅਗਰ ਮੇਰੇ ਤੋਂ ਕੋਈ ਵੱਧ ਸ਼ਬਦ ਨਿਕਲ ਗਿਆ ਹੋਵੇ, ਮੈਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ। ਬੋਲਦਿਆਂ ਵੀ ਕੋਈ ਗੱਲ ਗਲਤ ਬੋਲੀ ਗਈ ਹੋਵੇ ਤਾਂ ਉਸ ਲਈ ਵੀ ਮੈਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।